ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਗੁਰਦਾਸਪੁਰ ਵਿੱਚ ਬੀਆਰ ਜਿਹੜੀ ਹੈ ਬਾਸਕਿਨ ਰੋਬਿਨਸ ਦੀ ਜਿਹੜੀ ਹੈ ਓਪਨਿੰਗ ਹੋ ਚੁੱਕੀ ਹੈ। ਇਹ ਇੱਕ ਫਰੈਂਚਾਈਜ਼ ਹੈ ਔਰ ਬਹੁਤ ਵਧੀਆ ਆਈਸਕ੍ਰੀਮ ਔਰ ਕੇਕ ਇਹਨਾਂ ਦੇ ਜਿਹੜੇ ਹੈ ਫੇਮਸ ਹੈਗੇ ਆ, ਔਰ ਗੁਰਦਾਸਪੁਰ ਦੇ ਲੋਕਾਂ ਨੂੰ ਇੱਕ ਜਿਹੜਾ ਹੈ ਨਵੀਂ ਜਿਹੜੀ ਚੀਜ਼ ਹੈ ਉਹ ਅੱਜ ਮਿਲਣ ਜਾ ਰਹੀ ਹੈ। ਔਰ ਦੀ- ਥੋੜੇ ਹੀ ਦਿਨਾਂ ਬਾਅਦ ਦੀਵਾਲੀ ਜਿਹੜੀ ਹੈ ਪੂਰੇ ਭਾਰਤ ਵਿੱਚ ਜਿਹੜੀ ਹੈ ਧੂਮਧਾਮ ਨਾਲ ਮਨਾਈ ਜਾਏਗੀ। ਇਸ ਦੇ ਸੰਬੰਧ ਵਿੱਚ ਇਹਨਾਂ ਨੇ ਆਪਣੇ ਬੀਆਰ ਬਾਸਕਿਨ ਜਿਹੜੀ ਰੋਬਿਨਸ ਹੈ, ਇਹਨਾਂ ਨੇ ਆਪਣੀ ਓਪਨਿੰਗ ਸ਼ੁਰੂ ਕਰ ਦਿੱਤੀ ਹੈ। ਅਸੀਂ ਦੇਖ ਰਹੇ ਹਾਂ ਕਿ ਤਸਵੀਰਾਂ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਏ ਨੇ ਔਰ ਆਈਸਕ੍ਰੀਮ ਔਰ ਕੇਕ ਦਾ ਜਿਹੜਾ ਮਜ਼ਾ ਜਿਹੜੇ ਆ ਲੈ ਰਹੇ। ਜੀ ਮੈਮ।
ਅ, ਇੱਥੇ ਆਣ ਕੇ ਬਹੁਤ ਵਧੀਆ ਲੱਗਾ। ਮੈਂ ਆਪਣੇ ਪੂਰੇ ਪਰਿਵਾਰ ਦੇ ਨਾਲ ਆਈ ਹਾਂ। ਦੇਖੋ, ਸਾਰੇ ਬੱਚੇ ਆਏ ਹੈਗੇ ਆ। ਤੁਹਾਨੂੰ ਜਿਵੇਂ ਪਤਾ ਹੀ ਹੈਗਾ ਕਿ ਬੱਚਿਆਂ ਦੀ ਫੇਵਰਟ ਆਈਸਕ੍ਰੀਮ ਹੀ ਹੁੰਦੀ ਹੈ, ਭਾਵੇਂ ਜਿਹੜਾ ਮਰਜ਼ੀ ਸੀਜ਼ਨ ਹੋਵੇ। ਬੱਚੇ ਖੁਸ਼ ਹੈ ਤੇ ਅਸੀਂ ਵੀ ਖੁਸ਼ ਹੈਗੇ ਆ। ਔਰ ਬਹੁਤ ਵਧੀਆ ਇੱਥੇ ਆਣ ਕੇ ਮਿਲਿਆ ਕਿ ਤਰ੍ਹਾਂ ਤਰ੍ਹਾਂ ਦੇ ਫਲੇਵਰਸ ਹੈਗੇ ਆ, ਜਿਵੇਂ ਕ੍ਰਿਸਪੀ ਹੈ, ਕੋਨਸ ਹੈ, ਕੈਂਡੀ ਕੋਟਨਸ ਹੈ। ਬਹੁਤ ਵਧੀਆ ਹੈ, ਇੱਥੇ ਟੇਸਟੀ ਵੀ ਹੈਗਾ, ਪਿਓਰ ਦੀ ਗਰੰਟੀ ਦੇ ਰਹੇ ਹੈਗੇ ਆ ਔਰ ਬੱਚੇ ਖੁਸ਼ ਹੈਗੇ ਆ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ, ਇੱਕ ਵਾਰੀ ਜ਼ਰੂਰ ਇੱਥੇ ਆਓ ਤੇ ਟਰਾਈ ਕਰੋ।
ਜੀ ਮੈਮ, ਅੱਜ ਗੁਰਦਾਸਪੁਰ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਕਿਉਂਕਿ ਗੁਰਦਾਸਪੁਰ ਵਿਖੇ ਇੱਕ ਮਲਟੀ ਬ੍ਰਾਂਡ ਜਿਹੜੀ ਹੈ ਬੀਆਰ ਜਿਹੜੀ ਹੈ ਆਈਸਕ੍ਰੀਮ ਔਰ ਕੇਕ ਦੀ ਜਿਹੜੀ ਓਪਨਿੰਗ ਹੋ ਚੁੱਕੀ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ? ਪਹਿਲੇ ਵਾਰ ਪਹਿਲੇ ਜਿਹੜੇ ਆ, ਅਹ, ਹੈਗੇ ਜਿਹੜੇ ਕਿ ਗੁਰਦਾਸਪੁਰ ਵਾਸਤੇ ਇਹ ਲੈ ਕੇ ਆਏ ਚੀਜ਼, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਵਾਂਗੀ ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਇੱਕ ਐਮਐਨਸੀ ਬ੍ਰਾਂਡ ਜਿਹੜਾ ਆ, ਜੋ ਕਿ ਅਮਰੀਕਨ ਬ੍ਰਾਂਡ ਹੈ, ਉਹ ਆਇਆ ਆ ਆਈਸਕ੍ਰੀਮ ਦਾ। ਔਰ ਇਹਦੇ ਨਾਲ ਤੁਹਾਨੂੰ ਆਈਸਕ੍ਰੀਮ ਦੇ ਕੇਕਸ ਵਗੈਰਾ ਵੀ ਮਿਲਣਗੇ ਔਰ ਪਿਓਰ ਕਾਊ ਮਿਲਕ ਦੇ ਬਣੇ ਹੋਏ ਆ।
ਤੇ ਕਿਸ ਤਰ੍ਹਾਂ ਦਾ ਗੁਰਦਾਸਪੁਰ ਦਾ ਲੋਕਾਂ ਦਾ ਰਿਸਪੌਂਸ ਰਿਹਾ?
ਰਿਸਪੌਂਸ ਜਿਹੜਾ ਬਹੁਤ ਹੀ ਵਧੀਆ ਆ ਕਿਉਂਕਿ ਇਹੋ ਜਿਹਾ ਬ੍ਰਾਂਡ ਜਿਹੜਾ ਆ ਪਹਿਲੇ ਕਦੀ ਗੁਰਦਾਸਪੁਰ ਵਿੱਚ ਨਹੀਂ ਆਇਆ ਔਰ ਇੱਕ ਮਲਟੀਨੈਸ਼ਨਲ ਬ੍ਰਾਂਡ ਹੈ। ਔਰ ਗੁਰਦਾਸਪੁਰ ਵਾਸੀਆਂ ਵੱਲੋਂ ਜਿਹੜਾ ਆ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਦੋਂ ਇੱਥੇ ਕੰਸਟਰਕਸ਼ਨ ਚੱਲ ਰਹੀ ਸੀ, ਉਦੋਂ ਵੀ ਬਹੁਤ ਸਾਰੇ ਕਸਟਮਰ ਜਿਹੜੇ ਆ ਪੁੱਛ ਕੇ ਗਏ ਆ ਕਿ ਇੱਥੇ ਬ੍ਰਾਂਡ ਕਿਸ ਚੀਜ਼ ਦਾ ਆ ਰਿਹਾ ਆ। ਜਦੋਂ ਉਹਨਾਂ ਨੂੰ ਅਸੀਂ ਦੱਸਿਆ ਕਿ ਇੱਥੇ ਆਈਸਕ੍ਰੀਮ ਦਾ ਬ੍ਰਾਂਡ ਆ ਰਿਹਾ, ਉਹ ਬਹੁਤ ਹੀ ਜ਼ਿਆਦਾ ਜਿਹੜਾ ਉਹਨਾਂ ਨੇ ਸਾਨੂੰ ਨਿੱਘੇ ਦਿਲ ਨਾਲ ਸਵਾਗਤ ਕੀਤਾ ਆ।
ਮੈਡਮ, ਇਹ ਇਹ ਸ਼ੋਪ ਖੋਲਣ ਦਾ ਕਿਉਂ ਇਰਾਦਾ ਕੀਤਾ ਤੁਸੀਂ? ਕਿਉਂ ਆਈਸਕ੍ਰੀਮ ਔਰ ਕੇਕ ਦਾ ਜਿਹੜਾ ਖੋਲਿਆ?
ਤੁਸੀਂ ਦੇਖੋਗੇ ਅਹ, ਇਹ ਜੋ ਸਾਡਾ ਪੰਜਾਬ ਜਿਹੜਾ ਰਾਜ ਹੈ ਨਾ, ਇੱਥੇ ਇੱਕ ਬੜੀ ਕੁਆਲਿਟੀ ਹੈ ਕਿ ਖਾਣਾ ਖਾਣ ਤੋਂ ਬਾਅਦ ਸਾਰਿਆਂ ਦਾ ਦਿਲ ਕਰਦਾ ਸੀ ਮਿੱਠੀ ਚੀਜ਼ ਕੁਝ ਖਾਈਏ। ਤੇ ਜਿਹੜੀ ਆਈਸਕ੍ਰੀਮ ਹੈਗੀ ਆ, ਉਹਦੇ ਵਾਸਤੇ ਲੋਕ ਜਿਹੜੇ ਆ ਕਈ ਵਾਰੀ ਵੀਹ ਰੁਪਏ ਵੀ ਖਰਚਦੇ ਆ, ਦਸ ਰੁਪਏ ਵੀ ਖਰਚਦੇ ਆ, ਪਰ ਆਪਣਾ ਗਲਾ ਖਰਾਬ ਕਰਕੇ ਬੈਠ ਜਾਂਦੇ ਆ। ਸੋ ਅਸੀਂ ਇਹ ਬ੍ਰਾਂਡ ਇਸ ਕਰਕੇ ਲੈ ਕੇ ਆਏ ਆ ਕਿ ਪਿਓਰ ਕਾਊ ਮਿਲਕ ਦੀ ਜਿਹੜੀ ਆਈਸਕ੍ਰੀਮ ਉਹ ਖਾਣ ਤਾਂ ਕਿ ਉਹਨਾਂ ਦੇ ਗਲੇ ਵਗੈਰਾ ਨਾ ਖਰਾਬ, ਕਿਉਂਕਿ ਬੱਚਿਆਂ ਦੀ ਫੇਵਰੇਟ ਆ। ਬੱਚੇ ਜਿਹੜੇ ਆ ਉਹ ਖੁਸ਼ ਹੋ ਕੇ ਖਾਂਦੇ ਆ। ਔਰ ਇਹ ਫੈਮਿਲੀ ਇੱਕ ਤਰ੍ਹਾਂ ਦਾ ਹੀ ਫੈਮਿਲੀ ਵਾਸਤੇ ਸੈਟਅਪ ਬਣਾਇਆ ਆ ਤਾਂ ਕਿ ਉਹ ਆਣ ਆਪਣੇ ਪਰਿਵਾਰ ਦੇ ਨਾਲ ਔਰ ਇੱਥੇ ਆਣ ਕੇ ਆਈਸਕ੍ਰੀਮ ਦਾ ਲੁਤਫ ਉਠਾ ਸਕਣ।
ਪ੍ਰਾਈਸਿਸ ਕਿੱਦਾਂ ਦੇ ਮੈਡਮ?
ਪ੍ਰਾਈਸਿਸ ਜੈਨੂਇਨ ਹੈ।
ਸਾਰੇ ਪ੍ਰਾਈਸ ਜਿਹੜੇ ਆ ਉਹ ਅਲੱਗ ਅਲੱਗ ਮਤਲਬ ਕਿ ਇਹਦੀ ਵੈਰਾਈਟੀ ਹੈਗੀ ਆ। ਅ, ਜਿਸ ਤਰ੍ਹਾਂ ਦੀ ਆਈਸਕ੍ਰੀਮ ਛੋਟੀ ਲੈਣਾ ਚਾਹੋਗੇ, ਵੱਡੀ, ਉਹਨਾਂ ਦੀ ਅਮਾਉਂਟ ਜਿਹੜੀ ਉਸ ਅਕੋਰਡਿੰਗ ਹੀ ਸੈੱਟ ਕੀਤੀ ਹੋਈ ਹੈ।
ਅ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕਾ ਨਿਵਾਸੀ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਜੀ ਸਦਕੇ ਆਓ, ਇਹ ਤੁਹਾਡਾ ਹੀ ਬ੍ਰਾਂਡ ਹੈ, ਇਹ ਤੁਹਾਡੀ ਹੀ ਦੁਕਾਨ ਹੈ ਔਰ ਆਣ ਕੇ ਸਾਨੂੰ ਆਪਣਾ ਪਿਆਰ ਦਿਓ। ਇੱਥੇ ਆਣ ਕੇ ਤੁਸੀਂ ਪਹਿਲਾਂ ਟੇਸਟ ਕਰੋ, ਫਿਰ ਆਪਣੇ ਵਾਸਤੇ ਇਹ ਆਈਸਕ੍ਰੀਮ ਜਿਹੜੀ ਉਹ ਲੈ ਕੇ ਜਾਓ।
ਟਾਈਮਿੰਗ ਕੀ ਰਹੇਗੀ?
ਟਾਈਮਿੰਗ ਇਹਦੀ ਮਾਰਨਿੰਗ ਤੋਂ ਸਟਾਰਟ ਹੋ ਜਾਏਗੀ ਔਰ ਟਿਲ ਰਾਤ ਦੀ ਗਿਆਰਾਂ ਵਜੇ ਤੱਕ ਰਹੇਗੀ।
ਹਾਂ, ਇੱਥੇ ਆਣ ਕੇ ਤੇ ਬਹੁਤ ਹੀ ਵਧੀਆ ਲੱਗਾ। ਇਹ ਗੁਰਦਾਸਪੁਰ ਵਿੱਚ ਪਹਿਲਾਂ ਹੀ ਖੋਲਿਆ ਵਾ ਸਟੋਰ, ਜਿਹਦੇ ਵਿੱਚ ਮਤਲਬ ਵੀ ਆ ਸਾਰਾ ਕੁਝ ਬੱਚਿਆਂ ਦਾ ਫੇਵਰੇਟ ਚੀਜ਼ਾਂ ਤੇ ਹੈ ਵੀ ਸ਼ੁੱਧ। ਇਹ ਬੱਚੇ ਖਾਣਗੇ ਤੇ ਇਹ ਬਾਰ-ਬਾਰ ਇੱਥੇ ਆਣਗੇ। ਤੇ ਸਾਰਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਇੱਥੇ ਲੈ ਕੇ ਆਓ, ਕਿਉਂ ਵੀ ਬੱਚਿਆਂ ਦੇ ਲਈ ਅੱਜ ਕੱਲ ਬੜੀਆਂ ਚੀਜ਼ਾਂ ਉਹੋ ਜਿਹੀਆਂ ਵਾ, ਪਰ ਇੱਥੇ ਆ ਪਹਿਲਾਂ ਹੀ ਗੁਰਦਾਸਪੁਰ ਦੇ ਵਿੱਚ ਆਇਆ ਜਿਹਦੇ ਵਿੱਚ ਇੰਨੀਆਂ ਵਧੀਆ ਚੀਜ਼ਾਂ, ਬੱਚਿਆਂ ਦੇ ਸਰੀਰ ਵਾਸਤੇ ਪਿਓਰ ਚੀਜ਼ਾਂ ਵਾ। ਤੇ ਇੱਕ ਵਾਰੀ ਜ਼ਰੂਰ ਖਾਣ ਤੇ ਵਧੀਆ ਲੱਗੇਗਾ। ਤੇ ਸਾਨੂੰ ਤੇ ਬਹੁਤ ਵਧੀਆ ਲੱਗਾ। ਹਰ ਇੱਕ ਆਈਟਮ ਵੇਖੀ ਆ, ਹਰ ਇੱਕ ਸ਼ੁੱਧ ਬਣੀ ਆ, ਸਾਫ ਸੁਥਰੀ ਆ ਇੱਥੇ ਤੇ ਵਧੀਆ ਦੁਕਾਨ ਆ। ਤੇ ਵਧੀਆ ਤੇ ਆਓ ਤੁਸੀਂ ਤੇ ਖਾਓ ਤੇ ਜੈ ਜੈਕਾਰੇ ਲਾਓ।